ਤੇ ਆਹ ਦੇਖੋ, ਸਾਡਾ ਜਵਾਈ ਹੈ, ਇੱਕ ਕੁੜੀ ਹੁਣ ਆ, ਜਿਹੜੀ ਹੁਣ ਵਿਆਹ ਕਰਾਇਆ ਹੋਇਆ, ਠੀਕ ਹੈ। ਆ ਇਹਨਾਂ ਦੀ ਕੁੜੀ ਦੀ ਮੰਮੀ ਪਾਪਾ ਵਾ, ਆ ਜਿਹੜੇ ਹੈਗੇ ਆ। ਇਹ ਥੱਲੇ ਸਾਡੇ ਪ੍ਰਾਹੁਣਾ ਤੇ ਕੁੜੀ
ਦਿਖਾ ਰਹੇ ਤੁਸੀਂ।
ਇਹ ਸਾਡੇ ਜਵਾਈ ਜੀ ਨੇ।
ਇਹ ਕਿਹਦੇ ਨਾਲ ਆ ਜੀ ਫੋਟੋ ਇਹ?
ਇਹ ਉਹ ਦੂਜੇ ਵਿਆਹ ਕਰਾਇਆ, ਉਹਦੇ ਨਾਲ ਦੀਆਂ ਫੋਟੋਆਂ ਆ। ਇਹ ਤੋਂ ਵੱਡਾ ਹੋਰ ਕੀ ਪ੍ਰੂਫ ਚਾਹੀਦਾ ਤੁਹਾਨੂੰ?
ਇਹ ਤੁਹਾਡੇ ਹੱਥ 'ਚ ਕਿਹਦੀ ਫੋਟੋ ਹੈ ਜੀ?
ਹੈਗਾ ਤੁਹਾਨੂੰ ਕੁੜੀ ਜਿੱਦਾਂ ਕਹਿੰਦੇ ਪਏ, ਉਹਦੇ ਘਰ ਦੇ ਕਹਿੰਦੇ ਹੈਗੇ ਨਹੀਂ, ਹਜੇ ਪ੍ਰੂਫ ਨਹੀਂ ਹੈਗਾ। ਆ ਪ੍ਰੂਫ ਦਿਖਾਉਂਦੇ, ਲੰਬੇ ਪਏ ਤੇ ਪ੍ਰੂਫ ਆ ਰਿਹਾ ਵਾ। ਕਿਹਦੇ ਉਹਦੀ ਮਦਰ ਵੀ ਵਿੱਚ ਹੈਗੀ ਹੈ। ਉਹਦੇ ਫਾਦਰ ਕਹਿੰਦੇ ਹੈਗੇ ਨਹੀਂ ਹੈਗਾ, ਸਾਡੇ ਕੋਲ ਕੋਈ ਏਦਾਂ ਦੀ ਗੱਲਬਾਤ ਨਹੀਂ ਹੈਗੀ। ਐਂਡ ਮਦਰ ਖੜੀ ਹੋਈ ਵਿੱਚ, ਦੇਖੋ ਜੀ।
ਇਹ ਮੁੰਡੇ ਦੀ ਮਾਂ ਹੈ ਜੀ?
ਹਾਂਜੀ, ਮੁੰਡੇ ਦੀ ਮਾਂ ਆ ਦੂਜੀ।
ਦੂਜੀ ਵਿਆਹ ਹੈ?
ਹਾਂਜੀ।
ਤੁਹਾਡੀ ਭੈਣ ਨਾਲ ਤਲਾਕ ਹੋਇਆ ਨਹੀਂ ਜੀ ਹਾਲੇ ਤੱਕ?
ਨਹੀਂ ਹੋਇਆ ਵੀਰੇ। 6 ਸਾਲ ਦੀ ਸਾਡੇ ਕੋਲ ਕੁੜੀ ਹੈਗੀ ਹੈ, ਸਾਡੇ ਕੋਲ। ਆਹ ਦੇਖੋ, ਤੁਹਾਨੂੰ ਦਿਖਾ ਦਊਂਗੀ। ਬਹੁਤ ਮਾਸੂਮ ਜਿਹਾ ਕੁੜੀ ਹੈਗੀ, ਉਹਨੂੰ ਇਨਸਾਫ ਚਾਹੀਦਾ ਬਸ। ਚਾਹੁੰਦੇ ਕੀ ਆ, ਇਹਦਾ ਕੀ ਦੇਖਿਆ ਉਹਨੇ? ਉਹਨੇ ਆਪਣੀ ਐਸ਼ ਕੀ ਦੇਖੀ ਆ, ਇਹ ਕੁੜੀ ਦਾ ਨਹੀਂ ਦੇਖਿਆ ਉਹਨੇ।
ਕੁੜੀ ਦਾ ਸੋਚਿਆ ਨਹੀਂ ਜੀ।
ਕੁੜੀ ਦਾ ਨਹੀਂ ਹੋਇਆ। ਇਹ ਕਿੰਨੇ ਸਾਲ ਦੀ ਕੁੜੀ ਜੀ?
6 ਸਾਲ ਦੀ ਹੈ ਵੀਰੇ।
ਮਤਲਬ ਇਹਦੇ ਪਿਓ ਨੇ ਦੂਜਾ ਵਿਆਹ ਕਰਾਇਆ?
ਹਾਂਜੀ। ਇਹ ਕਹਿੰਦੇ ਵੀ ਕੁੜੀ ਨੂੰ ਇਨਸਾਫ ਦੇਵੇ, ਸਾਡੀ ਕੁੜੀ ਨੂੰ, ਇਹਦੇ ਵੀ ਦੇਵੇ। ਕਿ ਇਹਦੇ ਤੇ ਇਹਨੂੰ ਤਰਸ ਨਹੀਂ ਆਇਆ ਉਹਨੂੰ? ਉਹਨੇ ਵਿਆਹ ਕਰਾਉਣ ਨੂੰ ਦੇਖਿਆ ਸੀ, ਇਹ ਲੈ ਕੇ ਘੁੰਮਦਾ, ਉਹਨੂੰ ਵੀ ਨਹੀਂ ਤਰਸ ਆਇਆ ਹੈਗਾ। ਇੱਕ ਬੱਚੇ ਦੀ ਮਾਂ ਹੈਗੀ ਆ, ਬੱਚਾ ਹੈਗਾ, ਕਿ ਉਹਨੂੰ ਤਰਸ ਨਹੀਂ ਬਿਲਕੁਲ ਦਿਖਿਆ?
ਵਿਦੇਸ਼ ਰਹਿੰਦੀ ਲੜਕੀ ਦੇ ਮਾਤਾ-ਪਿਤਾ ਨੇ ਜਵਾਈ ਤੇ ਲਾਏ ਬਗੈਰ ਅਦਾਲਤੀ ਤਲਾਕ ਲਏ ਦੂਜਾ ਵਿਆਹ ਕਰਨ ਦੇ ਆਰੋਪ। ਜਵਾਈ ਵੱਲੋਂ ਇੰਸਟਾਗ੍ਰਾਮ ਤੇ ਮਾਂਗ 'ਚ ਸੰਦੂਰ, ਹੱਥੀਂ ਚੂੜਾ ਪਾਈ ਲੜਕੀ ਨਾਲ ਸ਼ੇਅਰ ਕੀਤੀਆਂ ਤਸਵੀਰਾਂ ਕੀਤੀਆਂ ਮੀਡੀਆ ਸਾਹਮਣੇ ਜਨਤਕ। ਲੜਕੀ ਦਾ ਕਹਿਣਾ ਕਿ ਉਹ 1 ਸਾਲ ਤੋਂ ਲੜਕੇ ਨਾਲ ਰਹਿ ਰਹੀ ਹੈ ਲਿਵ ਐਂਡ ਰਿਲੇਸ਼ਨਸ਼ਿਪ ਵਿੱਚ। ਇੱਕ ਪਤੀ ਵੱਲੋਂ ਅਦਾਲਤ ਵਿੱਚ ਚੱਲ ਰਹੇ ਤਲਾਕ ਦੇ ਕੇਸ ਦਾ ਫੈਸਲਾ ਆਉਣ ਤੋਂ ਪਹਿਲਾਂ ਹੀ ਕਿਸੇ ਹੋਰ ਲੜਕੀ ਨਾਲ ਦੂਸਰਾ ਵਿਆਹ ਕਰਵਾ ਲਿਆ, ਜਦੋਂ ਕਿ ਉਸ ਵਿਅਕਤੀ ਦੇ 6 ਸਾਲ ਦੀ ਬੱਚੀ ਵੀ ਹੈ, ਜੋ ਇਸ ਸਮੇਂ ਆਪਣੇ ਨਾਨਾ ਨਾਨੀ ਕੋਲ ਰਹਿ ਰਹੀ ਹੈ, ਕਿਉਂਕਿ ਉਸ ਬੱਚੀ ਦੀ ਮਾਂ ਇਸ ਵਕਤ ਵਿਦੇਸ਼ ਵਿੱਚ ਨੌਕਰੀ ਕਰ ਰਹੀ ਹੈ। ਵਿਦੇਸ਼ ਰਹਿੰਦੀ ਲੜਕੀ ਵੱਲੋਂ ਆਪਣੇ ਪਤੀ ਦੀਆਂ ਜਦੋਂ ਇੰਸਟਾਗ੍ਰਾਮ ਤੇ ਪਤੀ ਵੱਲੋਂ ਸਾਂਝੀਆਂ ਕੀਤੀਆਂ ਤਸਵੀਰਾਂ ਦੇਖੀਆਂ ਤਾਂ ਉਸਨੇ ਸਾਰੀ ਗੱਲ ਇੰਡੀਆ 'ਚ ਰਹਿੰਦੇ ਆਪਣੇ ਮਾਤਾ-ਪਿਤਾ ਨੂੰ ਦੱਸੀ, ਜਿਨ੍ਹਾਂ ਵੱਲੋਂ ਬਗੈਰ ਤਲਾਕ ਲਿਆ ਦੂਸਰਾ ਵਿਆਹ ਕਰ ਲੈਣ ਦੇ ਚੱਲਦੇ ਆਪਣੇ ਜਵਾਈ ਸਮੇਤ ਉਸ ਦੇ ਮਾਤਾ-ਪਿਤਾ ਅਤੇ ਜਿਸ ਲੜਕੀ ਨਾਲ ਦੂਸਰਾ ਵਿਆਹ ਹੋਣ ਦੀ ਗੱਲ ਆਖੀ ਜਾ ਰਹੀ ਹੈ, ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕਰਦਿਆਂ ਇੱਕ ਸ਼ਿਕਾਇਤ ਦਿੱਤੀ ਗਈ। ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੀੜਤ ਲੜਕੀ ਦੇ ਪਿਤਾ ਬਲਵਿੰਦਰ ਸਿੰਘ, ਮਾਤਾ ਅਤੇ ਭੈਣ ਨੇ ਦੱਸਿਆ ਕਿ ਉਹਨਾਂ ਦੀ ਲੜਕੀ ਰਜਨੀ, ਜੋ ਇਸ ਸਮੇਂ ਵਿਦੇਸ਼ ਵਿੱਚ ਰਹਿ ਰਹੀ ਹੈ, ਜਿਸ ਦੀ ਸ਼ਾਦੀ ਅਕਤੂਬਰ ਸਾਲ 2018 ਵਿੱਚ ਸਿੱਖ ਰੀਤੀ ਰਿਵਾਜਾਂ ਮੁਤਾਬਿਕ ਹੋਈ ਸੀ। ਵਿਆਹ ਦੇ ਕੁਝ ਸਮੇਂ ਬਾਅਦ ਦੋਨਾਂ ਦਾ ਆਪਸ ਵਿੱਚ ਝਗੜੇ ਹੋਣ ਦੇ ਚੱਲਦੇ ਪੰਚਾਇਤਾਂ ਰਾਹੀਂ ਫੈਸਲੇ ਵੀ ਹੋਏ। ਇਸ ਦੌਰਾਨ ਉਹਨਾਂ ਦੀ ਲੜਕੀ ਕੋਲ ਇੱਕ ਲੜਕੀ ਪੈਦਾ ਹੋਈ, ਜਿਸ ਦੀ ਉਮਰ ਇਸ ਵੇਲੇ 6 ਸਾਲ ਹੈ।
ਅਤੇ ਉਹ ਲੜਕੀ ਵੀ ਉਹਨਾਂ ਕੋਲ ਹੀ ਰਹਿ ਰਹੀ ਹੈ। ਪੀੜਤ ਲੜਕੀ ਦੇ ਮਾਤਾ-ਪਿਤਾ ਦਾ ਇਹ ਵੀ ਕਹਿਣਾ ਸੀ ਕਿ ਉਹਨਾਂ ਵੱਲੋਂ ਆਪਣੇ ਜਵਾਈ ਨੂੰ ਦੋ ਵਾਰ ਵਿਦੇਸ਼ ਵੀ ਭੇਜਿਆ ਗਿਆ ਸੀ, ਪਰ ਉਹ ਉੱਥੋਂ ਵਾਪਸ ਆਏ ਗਿਆ ਸੀ। ਕੁਝ ਸਮੇਂ ਬਾਅਦ ਉਹਨਾਂ ਦੀ ਲੜਕੀ ਨੂੰ ਪਤਾ ਲੱਗਾ ਕਿ ਉਹਨਾਂ ਦੇ ਜਵਾਈ ਦੇ ਬਾਹਰ ਕਿਸੇ ਹੋਰ ਲੜਕੀਆਂ ਨਾਲ ਨਜਾਇਜ਼ ਸਬੰਧ ਵੀ ਹਨ, ਜਿਸ ਕਰਕੇ ਘਰੇਲੂ ਕਲੇਸ਼ ਦੇ ਵਧਣ ਅਤੇ ਰੋਜ਼ਾਨਾ ਦੇ ਝਗੜਿਆਂ ਤੋਂ ਤੰਗ ਆ ਕੇ ਉਹਨਾਂ ਦੀ ਲੜਕੀ ਵੱਲੋਂ ਅਦਾਲਤ ਵਿੱਚ ਤਲਾਕ ਪਟੀਸ਼ਨ ਦਾਖਲ ਕਰ ਦਿੱਤੀ ਗਈ। ਕੀ ਹੈ ਪੂਰਾ ਮਾਮਲਾ, ਤੁਸੀਂ ਵੇਖੋ ਪੂਰੀ ਖਬਰ।
ਮੇਰਾ ਨਾਮ ਬਲਵਿੰਦਰ ਸਿੰਘ ਆ ਜੀ।
ਕਿੱਥੇ ਦੇ ਰਹਿਣ ਵਾਲੇ ਜੀ?
ਟਿੱਬਾ ਰੋਡ ਪੁਲਿਸ ਚੌਂਕੀ ਦੇ ਨਜ਼ਦੀਕ ਨਿਊ ਸਟਾਰ ਸਿਟੀ ਦੇ ਰਹਿਣ ਵਾਲੇ ਹਾਂ।
ਅੱਜ ਕਮਿਸ਼ਨਰ ਦਫ਼ਤਰ ਤੁਸੀਂ ਆਏ ਹੋ, ਤੁਹਾਡੇ ਨਾਲ ਇਹ ਬੱਚਾ ਹੈ, ਕੀ ਮਾਮਲਾ ਕੀ ਹੈ, ਕਿੱਦਾਂ ਆਏ ਹੋ ਅੱਜ?
ਮਾਮਲਾ ਇਹ 2018 ਵਿੱਚ ਮੇਰੀ ਲੜਕੀ ਦੀ ਸ਼ਾਦੀ ਹੋਈ ਸੀ ਤੇ ਇੱਕ ਸਾਲ ਬਾਅਦ ਲੜਕੇ ਤੋਂ ਬਾਅਦ ਉਹਨਾਂ ਦਾ ਕਲੇਸ਼ਬਾਜੀ ਰਹਿਣ ਲੱਗ ਪਿਆ, ਚੰਗੀ ਮਾਰਪੀਟ ਹੋਣ ਲੱਗ ਪਈ।
ਹਾਂਜੀ
ਅਸੀਂ ਇਹ ਪੰਚਾਇਤੀ ਫੈਸਲਾ, ਪੰਚਾਇਤ ਵੀ ਇਕੱਠੀ ਕੀਤੀ ਦੋ ਤਿੰਨ ਵਾਰੀ, ਕੋਈ ਗੱਲਬਾਤ ਨਹੀਂ ਬਣੀ ਜੀ।
ਹਾਂਜੀ।
ਇਹ ਮੇਰੀ 6 ਸਾਲ ਦੀ ਮੇਰੀ ਦੋਹਤੀ ਆ, ਇਹ ਸਾਡੇ ਕੋਲ ਹੀ ਰਹਿੰਦੀ ਆ, ਸਾਡੇ ਕੋਲ ਹੀ ਪੜ੍ਹਦੀ ਆ।
ਅੱਜ ਕੀ ਮਾਮਲਾ ਲੈ ਕੇ ਆਏ ਹੋ ਅੱਜ ਤੁਸੀਂ?
ਵੀ ਸਾਡੀ ਕੋਈ ਕਾਰਵਾਈ ਨਹੀਂ, ਅਸੀਂ ਇਸ ਕਰਕੇ ਇੱਥੇ ਉੱਪਰ।
ਹਾਂਜੀ, ਕੀ ਮਾਮਲਾ ਲੈ ਕੇ ਆਏ ਜੀ ਅੱਜ?
ਮੇਰੇ ਜਵਾਈ ਨੇ ਦੂਜਾ ਵਿਆਹ ਕਰਾ ਲਿਆ ਸੀ, ਸਬੂਤ ਸਾਡੇ ਕੋਲ ਆ, ਅਸੀਂ ਇੱਥੇ ਫੋਟੋਆਂ ਦਿੱਤੀਆਂ ਆ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਤੁਹਾਡੇ ਜਵਾਈ ਨੇ ਦੂਜਾ ਵਿਆਹ ਕਰਾਇਆ?
ਸਾਨੂੰ ਇੱਦਾਂ ਪਤਾ ਲੱਗਿਆ ਜੀ, ਇੱਧਰ ਉੱਧਰੋਂ ਪਿੰਡੋਂ ਕਾਰਵਾਈ ਕੀਤੀ ਤੇ ਸਾਰੀ ਕਾਰਵਾਈ ਕਰਕੇ ਇਸ ਚੀਜ਼ ਦਾ ਪਤਾ ਲੱਗਿਆ।
ਤੇ ਸਾਡੇ ਮੁੰਡੇ ਨੇ ਉਹ
ਕੀ ਨਾਮ ਹੈ ਜਵਾਈ ਦਾ, ਕਿੱਥੇ ਦੇ ਰਹਿਣ ਵਾਲਾ ਉਹ? ਹਾਂਜੀ, ਕੀ ਨਾਮ ਕੀ?
ਤੁਹਾਡੇ ਜਵਾਈ ਦਾ ਕੀ ਨਾਮ ਹੈ ਜੀ?
ਜੀਵਨਪੁਰ ਦਾ।
ਜੀਵਨ ਪਿੰਡ ਦਾ ਜੀ। ਕੀ ਨਾਮ ਕੀ ਹੈ?
ਹਾਂਜੀ, ਤੇ ਉਹਦਾ ਨਾਂ ਹੈ, ਹਾਂਜੀ, ਜਵਾਈ ਦਾ ਨਾਂ ਹੈਗਾ ਸੁਖਵਿੰਦਰਪਾਲ।
ਨਾਮ ਕੀ ਹੈ ਜਵਾਈ ਦਾ ਜੀ? ਸੁਖਿੰਦਰਪਾਲ ਜੀ।
ਹਾਂਜੀ, ਉਹਨੇ ਵਿਆਹ ਕਰਾ ਲਿਆ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਉਹਨੇ ਵਿਆਹ ਕਰਾ ਲਿਆ?
ਮੇਰੇ ਮੁੰਡੇ ਨੇ ਉਹ ਖੋਲੀ, ਕੀ ਕਹਿੰਦੇ ਆ, ਹਾਂਜੀ, ਤੇ ਉਹਦੇ ਵਿੱਚੋਂ ਸਾਰੀਆਂ ਫੋਟੋਆਂ ਕੁੜੀ ਨਾਲ ਕੋਈ ਲੰਮੇ ਪਏ ਦੀਆਂ ਆ, ਕੋਈ ਬੈਠੇ ਦੀਆਂ ਆ, ਕੋਈ ਮਤਲਬ ਸੰਧੂਰ ਭਰਦੇ ਦੀਆਂ, ਕੋਈ ਹੋਲੀ ਖੇਡਦੇ ਦੀਆਂ, ਮਤਲਬ ਘਰ ਦੀਆਂ, ਨਾਲ ਸੱਸ ਵੀ ਉਹਦੀ।
ਮੋਬਾਈਲ ਤੇ।
ਹਾਂ, ਹਾਂਜੀ, ਮੇਰੀ ਕੁੜੀ ਨੂੰ ਹੁਣ ਮੈਸੇਜ ਕੀਤਾ ਵੀ ਤੂੰ ਜੋ ਕਰਨਾ ਕਰ ਸਕਦੀ ਆ, ਤੇ ਮੈਂ ਵਿਆਹ ਕਰਾ ਲਿਆ, ਤੇਰੇ ਨਾਲੋਂ ਵਧੀਆ ਮਿਲ ਗਈ ਮੈਨੂੰ।
ਹਾਂਜੀ, ਕੀ ਆਪਣੇ ਕੋਲੋਂ ਹੀ ਮੈਸੇਜ ਲਿਖ ਕੇ ਪਾਉਂਦੇ ਪਿਆ ਜੀ ਉਹ?
ਹਾਂਜੀ ਹਾਂਜੀ, ਆਪਣੇ ਕੋਲੋਂ ਹੀ ਪਾਉਂਦਾ ਪਿਆ, ਕਹਿੰਦਾ ਤੇਰੇ ਨਾਲੋਂ ਸੋਹਣੀ ਮਿਲ ਗਈ ਮੈਨੂੰ ਕੁੜੀ।
ਕੁੜੀ ਨੂੰ ਭੇਜਦਾ ਪਿਆ, ਮੰਨਦਾ ਪਿਆ ਕਿ ਵਿਆਹ ਕਰਾ ਲਿਆ।
ਹਾਂਜੀ, ਮੰਨਦਾ, ਮੰਨ ਗਿਆ ਜੀ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਸਾਡੀ ਕੁੜੀ 6 ਸਾਲ ਦੀ ਆ, ਇਹਦਾ ਕੁਛ ਕਰਿਆ ਜਾਵੇ ਤਾਂ ਮੇਰੀ ਕੁੜੀ ਨੂੰ ਜੋ ਸਾਡਾ ਦਿੱਤਾ, ਸਾਡਾ ਜੋ ਖਰਚਾ ਹੋਇਆ ਉਹ ਸਾਨੂੰ ਦਿੱਤਾ ਜਾਵੇ।
ਕਿਤਨੇ ਇਹ ਛੋਟੀ ਜਿਹੀ ਬੱਚੀ ਹੈ, ਕਿੰਨੇ ਸਾਲ
ਇਨਸਾਫ ਦੇ
ਹਾਂਜੀ ਹਾਂਜੀ, ਇਹ 6ਵੇਂ ਸਾਲ 'ਚ ਲੱਗੀ ਹੋਈ ਆ ਜੀ।
ਦੀ ਬੱਚੀ ਹੈ ਇਹ? 6ਵੇਂ ਸਾਲ ਚ ਲੱਗੀ ਹੋਈ।
ਹਾਂਜੀ, 6 ਸਾਲ 'ਚ ਲੱਗੀ ਹੈ। ਹਾਂਜੀ,
ਕੀ ਕਹਿਣਾ ਚਾਹੁੰਦੇ ਜੀ?
ਤੇ ਉਹ ਵੀ ਮੈਂ ਵੀਰੇ ਉਹੀ ਕਹਿਣਾ ਚਾਹੁੰਦੀ ਜੋ ਮੇਰੀ ਭੈਣ ਨੂੰ ਇਨਸਾਫ ਦੇਣਾ ਚਾਹੀਦਾ ਵਾ ਕਿ ਉਹ ਮੇਰੀ 6 ਸਾਲ ਦੀ ਕੁੜੀ ਹੈਗੀ ਆ ਇਹ, ਕਿ ਮੇਰੀ ਭੈਣਾਂ ਵਰਗੀ ਆ, ਮੇਰੀ ਧੀ ਵੀ ਆ, ਮੇਰੀ ਲਾਡੋ ਵੀ ਆ।
ਅੱਛਾ, ਹੋਇਆ ਕੀ ਹੈ ਜੀ?
ਕੀ ਹੋਇਆ ਵੀਰੇ? ਉਹ ਤਲਾਕ ਹੋਇਆ ਨਹੀਂ ਹੈਗਾ ਬਿਨਾਂ ਮਤਲਬ ਉਹਨੇ ਵਿਆਹ ਕਿਉਂ ਕਰਾਇਆ? ਸਾਨੂੰ ਇਹ ਚਾਹੀਦਾ ਪ੍ਰੂਫ, ਵਿਆਹ ਕਿਉਂ ਕਰਾਇਆ? ਉਹਨੂੰ ਸ਼ਰਮ ਨਹੀਂ ਆਈ ਹੈਗੀ? ਸਾਡੀ ਕੁੜੀ ਵੀ ਹੈਗੀ ਆ, ਕੱਲ ਉਹਦੀ ਵੀ ਭੈਣਾਂ ਹੈਗੀ ਆ, ਉਹਦੀ ਗਾਂਹ ਉਹਦੀਆਂ ਕੁੜੀਆਂ ਹੈਗੀਆਂ ਵਾ, ਸਾਨੂੰ ਕਲਪਣਾ ਹੀ ਆ।
ਤੁਹਾਡੀ ਭੈਣ ਨੇ ਕੋਈ ਦੱਸਿਆ ਤੁਹਾਨੂੰ ਜੀ?
ਹਾਂਜੀ, ਮੈਨੂੰ ਹੁਣੀ ਲਾਈਵ ਉਹਦੀ ਫੋਟੋ ਆ ਰਹੀ, ਵੀਡੀਓ ਆ ਰਹੀਆਂ ਉਹਨਾਂ ਦੀਆਂ।
ਉਹਨੇ ਫੋਨ ਆਇਆ। ਹਾਂਜੀ ਹਾਂਜੀ।
ਹਾਂਜੀ।
ਉਹ 'ਚ ਕੀ ਮੈਸੇਜ ਲਿਖਦਾ ਪਿਆ ਜੀ ਉਹ?
ਹਾਂਜੀ ਵੀਰ ਜੀ, ਮੈਨੂੰ ਮਿਲ ਗਈ ਆ। ਤੂੰ ਜੱਸੀ ਆ, ਤੂੰ ਤਾਂ ਹੈ ਨਹੀਂ ਸੀ ਇਸ ਕਾਬਲ ਦੀ।
ਇਹ ਜੱਸੀ ਭੈਣ ਦਾ ਨਾਮ ਹੈ ਤੁਹਾਡੇ?
ਹਾਂਜੀ ਹਾਂਜੀ, ਰਜਨੀ ਦੇ
ਹਾਂਜੀ, ਮੇਰੀ ਛੋਟੀ ਭੈਣ ਦਾ ਨਾਮ ਜੱਸੀ ਆ।
ਜਿਹਦੇ ਨਾਲ ਮੈਰਿਜ ਹੈ।
ਨਾਲ, ਰਜਨੀ ਦੇ ਨਾਲ।
ਹਾਂਜੀ, ਉਹਨੇ ਜਾਣ ਕੇ ਉਹਨੂੰ ਲੰਬੇ ਪਏ ਦੀ ਫੋਟੋਆਂ ਵੀ ਪਾਈ ਜਾਂਦਾ ਵੇ, ਕਦੇ ਉਹਨੂੰ ਕੁਛ ਚੜਾਉਂਦਾ ਵੇ, ਕਦੇ ਕੁਛ।
ਅਜੇ ਵੀ ਮੈਸੇਜ ਪਾਉਂਦਾ
ਹੁਣ ਕਹਿੰਦੇ ਓਕੇ ਸਿਸਟਰ, ਹੁਣ ਉਹਨੂੰ ਭੈਣ ਘਰ ਵਾਲੀ ਨੂੰ ਸਿਸਟਰ ਵੀ ਬਣਾਤਾ ਹੋਇਆ ਉਹਨੇ।
ਮਤਲਬ ਦੂਜਾ ਵਿਆਹ ਕਰਾ ਲਿਆ ਬਿਨਾਂ ਉਹ ਤੋਂ।
ਹਾਂ, ਉਹਨੂੰ ਪਤਾ ਵੀ ਹੈਗਾ ਜੱਸੀ, ਉਹਨੇ ਜੱਸੀ ਵੀ ਲਿਖਿਆ ਹੋਇਆ, ਹੁਣ ਭੈਣ ਵੀ ਬਣਾਤਾ ਹੋਇਆ। ਜੱਸੀ ਹੁਣ ਭੈਣ ਬਣ ਗਈ ਆ। ਜਦੋਂ ਉਹਨੇ ਧੀ ਜੰਮੀ, ਉਦੋਂ ਭੈਣ ਨਹੀਂ ਦਿਖੀ ਸੀ ਉਹਨੂੰ।
ਜੱਸੀ।
ਤੁਸੀਂ ਕੀ ਮੰਗ ਕਰਦੇ ਜੀ?
ਤਾਂ ਹੁਣ ਤੁਹਾਡੀ ਕੀ ਮੰਗ ਕੀ ਹੈ?
ਮੈਂ ਇਹ ਮੰਗ ਕਰਦੀ, ਮੇਰੀ ਕੁੜੀ ਨੂੰ ਇਨਸਾਫ਼ ਦਿੱਤਾ ਜਾਵੇ ਦੋਨਾਂ ਨੂੰ।
ਜਦੋਂ ਇਸ ਮਾਮਲੇ 'ਚ ਪੀੜਤ ਲੜਕੀ ਦੇ ਪਤੀ ਸੁਖਵਿੰਦਰ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਸ ਦਾ
ਹੈਲੋ।
ਹਾਂਜੀ ਸਰ, ਮੈਂ ਤਨੂ ਬੋਲਦੀ ਪਈ ਹਾਂ ਮੈਂ।
ਮੋਬਾਈਲ ਸਵਿਚ ਆਫ ਮਿਲਿਆ, ਪਰ ਉਸ ਦੇ ਪਿਤਾ ਨਾਲ
ਅੱਛਾ, ਤਨੂ ਜੀ।
ਹਾਂਜੀ, ਮੈਂ ਇਹਨਾਂ ਨਾਲ ਫ੍ਰੀ ਹੋ ਤਾਂ ਇੱਕ ਮਿੰਟ ਗੱਲ
ਗੱਲਬਾਤ ਹੋਣ ਤੋਂ ਬਾਅਦ
ਹਾਂਜੀ, ਨਮਸਕਾਰ ਮੈਮ।
ਕਰ ਸਕਦਾ ਨਾ?
ਸੁਖਵਿੰਦਰ ਸਮੇਤ ਉਸ ਲੜਕੀ ਦੇ
ਹਾਂਜੀ ਹਾਂਜੀ
ਹਾਂ, ਨਮਸਕਾਰ ਸਰ,
ਆਈਫੋਨ ਕਾਲ ਰਾਹੀਂ
ਹਾਂਜੀ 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 ਹਾਂਜੀ।
ਮੈਂ ਗੱਲ ਕਰਨੀ ਆ ਤੁਹਾਡੇ ਨਾਲ ਕੋਈ।
ਸੁਖਵਿੰਦਰ ਨਾਲ ਗੱਲਬਾਤ ਹੋਣ ਤੇ
ਜੀ ਜੀ ਜੀ।
ਅੱਛਾ ਸਰ, ਦੇਖੋ, ਮੈਨੂੰ ਇਹਦੇ ਨਾਲ 1 ਸਾਲ ਹੋ ਗਿਆ, ਠੀਕ ਹੈ।
ਉਸ ਨੇ ਕਿਹਾ ਕਿ।
ਇਹ ਕਿਹਦੇ ਨਾਲ?
ਅਸੀਂ ਸੁਖਵਿੰਦਰ ਪਾਲ ਨਾਲ।
ਸੁਖਵਿੰਦਰ ਪਾਲ ਨਾਲ ਇੱਕ ਸਾਲ ਹੋ ਗਿਆ ਜੀ ਰਹਿੰਦਿਆਂ ਨੂੰ?
ਅਸੀਂ ਹਾਂਜੀ, ਅਸੀਂ ਫਰੈਂਡ ਦੇ ਤੌਰ ਨਾਲ ਲਿਵ ਇਨ ਰਿਲੇਸ਼ਨ 'ਚ ਰਹਿ ਰਹੇ ਹਾਂ।
ਲਿਵਿੰਗ ਐਂਡ ਰਿਲੇਸ਼ਨਸ਼ਿਪ ਦੇ ਵਿੱਚ ਜੀ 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 ਜੀ।
ਰਹਿ ਰਹੇ ਹਾਂ ਅਸੀਂ। ਪਹਿਲੀ ਗੱਲ ਤਾਂ ਇਹ ਦੇਖੋ, ਠੀਕ ਹੈ ਜੀ, ਇਹਦਾ ਉਧਰੋਂ ਡਿਵੋਰਸ ਨਹੀਂ, ਲਿਵ ਇਨ ਰਿਲੇਸ਼ਨ ਰਹਿ ਰਹੇ। ਇਹਦੇ ਮਾਂ ਪਿਓ ਤੁਸੀਂ ਦੇਖੋਗੇ ਨਾ ਜਾ ਕੇ, ਇਹਦੇ ਸੁਖਵਿੰਦਰ ਸਿੰਘ ਦੇ, ਵਿੱਕੀ ਦੇ, ਉਹ ਵਿਚਾਰੇ ਬਜ਼ੁਰਗ ਨੇ।
ਕਿਹਦੇ ਜੀ? ਜੀ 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 ਜੀ
ਦੇਖੋ, ਜਦੋਂ ਜਿਸ ਦਿਨ ਇਹ ਕੁੜੀ ਬਾਹਰ ਗਈ ਨਾ, ਇਹਦੀ ਵਾਈਫ,
ਜੀ ਜੀ।
ਇਹਨੇ ਬਾਹਰ ਸਿੰਗਾਪੁਰ ਘੱਲਿਆ, 4 ਲੱਖ ਰੁਪਈਆ ਦੇ ਉੱਤੇ ਲਾਇਆ। ਇਹਦਾ ਮਤਲਬ ਕਿ ਬਾਹਰ ਇਹਨੇ, ਇਹਦੀ ਵਾਈਫ ਨੇ ਵਿਆਹ ਕਰਵਾਇਆ ਹੋਇਆ।
ਅੱਛਾ ਜੀ, ਤੁਹਾਡੇ ਕੋਲ ਕੋਈ ਐਵੀਡੈਂਸ ਹੈਗੇ ਆ ਤਨੂ ਜੀ?
ਇਹਨੇ ਜਿੱਦਾਂ ਮੇਰੀ ਗੱਲ, ਹਾਂਜੀ, ਇਹਨਾਂ ਦੇ ਨਾ ਕੋਈ ਰਿਸ਼ਤੇਦਾਰ ਬਾਹਰ ਸੀ ਸਿੰਗਾਪੁਰ 'ਚ, ਉਹਨਾਂ ਨੇ ਇਹਨਾਂ ਨੂੰ ਦੱਸਿਆ ਸੀ, ਫੋਟੋਆਂ ਖਿੱਚ ਕੇ ਭੇਜੀਆਂ ਸੀਗੀਆਂ ਪਹਿਲਾਂ, 1 ਸਾਲ ਦੇ ਤੋਂ ਪਹਿਲਾਂ ਦੀ ਗੱਲ ਹੈ ਇਹ।
ਉਹਨੇ ਜੀ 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 ਜੀ।
ਉਹਨਾਂ ਨੇ ਕਿਹਾ ਸੀ ਵੀ ਏਦਾਂ ਇਹਨੇ ਕੇਸ ਵੀ ਲਾਇਆ ਹੋਇਆ ਜਾਂ ਤਾਂ ਉੱਥੇ ਤਲਾਕ ਦਾ।
ਹਾਂਜੀ ਹਾਂ, ਡਿਵੋਰਸ ਦਾ ਕੇਸ ਲਾਇਆ ਹੋਇਆ ਜੀ।
ਹਾਂਜੀ, ਲਾਇਆ ਹੋਇਆ ਡਿਵੋਰਸ ਦਾ ਕੇਸ। ਉਹਦੇ ਵਿੱਚ ਇਹਨੇ ਜੋ ਕਿਹਾ ਹੈ, ਕਹਿੰਦੀ ਮੈਂ ਜਦੋਂ ਦੇਖੋ ਹੁਣ, ਪਰ ਸਰ ਮੇਰੀ ਗੱਲ ਸੁਣੋ, ਮੇਰਾ ਵੀ ਡਿਵੋਰਸ ਹੋਇਆ, ਠੀਕ ਹੈ।
ਜੀ ਜੀ ਜੀ। ਤੁਹਾਡਾ ਡਿਵੋਰਸ ਹੋਇਆ ਵੇ?
ਹਾਂਜੀ, ਜਦੋਂ ਦੇਖੋ ਮੈਂ ਆਪਣੇ ਘਰ ਵਾਲੇ ਨੂੰ ਕਹਿ ਤਾ, ਮੈਂ ਆਪਣੇ ਘਰ ਵਾਲੇ ਦੇਖੋ ਡਿਵੋਰਸ ਲਾਤਾ ਕਿ ਮੈਂ ਤੇਰੇ ਨਾਲ ਰਹਿਣਾ ਹੀ ਨਹੀਂ, ਮੈਨੂੰ ਤਲਾਕ ਚਾਹੀਦਾ, ਮੇਰੇ ਵੱਲੋਂ ਜੋ ਮਰਜ਼ੀ ਕਰੇ।
ਜੀ। ਹਾਂ, ਨਹੀਂ, ਪਰ ਇਹਦੇ ਵਿੱਚ ਤਨੂ ਜੀ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਸੁਣੋ।
ਹਾਂਜੀ
ਕਾਨੂੰਨ ਐਜ਼ ਪਰ ਲਾ ਕੀ ਹੁੰਦਾ ਜੀ, ਜਿੰਨਾ ਚਿਰ ਥਰੂ ਕੋਰਟ ਆਪਣਾ ਡਿਵੋਰਸ ਨਹੀਂ ਹੁੰਦਾ ਨਾ ਜੀ, ਓਨਾ ਚਿਰ ਆਪਾਂ ਸੈਕੰਡ ਮੈਰਿਜ ਨਹੀਂ ਕਰਵਾ ਸਕਦੇ।
ਹਾਂਜੀ ਹਾਂਜੀ, ਉਹ ਤਾਂ ਪਤਾ ਹੈ, ਮੈਰਿਜ ਤਾਂ ਸਾਡੀ ਹੋਈ ਨਹੀਂ।
ਹਾਂ ਹਾਂ, ਨਹੀਂ ਦੇਖੋ, ਤੁਸੀਂ ਮੇਰੀ ਗੱਲ ਨਹੀਂ ਸਮਝੇ। ਚਲੋ ਹਾਂ, ਅੱਗੇ ਤੁਸੀਂ ਦੱਸੋ, ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਠੀਕ ਹੈ, ਮੈਰਿਜ ਸਾਡੀ ਹੋਈ ਨਹੀਂ, ਅਸੀਂ ਫਰੈਂਡ ਦੇ ਤੌਰ ਨਾਲ ਅਸੀਂ ਕਰਵਾਉਣਾ, ਇਹ ਨਹੀਂ ਕਹਿੰਦੇ ਨਹੀਂ ਕਰਾਉਣਾ, ਅਸੀਂ ਡਿਵੋਰਸ ਹੋਊਗਾ ਫਿਰ ਹੀ ਕਰਵਾਵਾਂਗੇ, ਠੀਕ ਹੈ ਜੀ।
ਹੂੰ ਜੀ
ਪਹਿਲੀ ਗੱਲ, ਇਹਨੇ 4 ਸਾਲ, 2 ਸਾਲ, ਪਤਾ ਨਹੀਂ ਕਿੰਨੇ ਹੋ ਗਏ ਗਈ ਹੋਈ, ਕਹਿੰਦੀ ਮੈਂ ਤਾਂ ਰਹਿਣਾ ਨਹੀਂ, ਮੈਨੂੰ ਤਲਾਕ ਚਾਹੀਦਾ।
ਜੀ
ਤੇ ਇਹਨੇ ਕੋਦਾ ਆਪਣੇ ਮੂੰਹੋਂ ਮੰਗਿਆ, ਕੁੜੀ ਵੀ ਲੈ ਗਈ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਫੋਨ ਤੇ ਕੋਈ ਗੱਲ ਨਹੀਂ, ਕੋਈ ਵਾਸਤਾ ਨਹੀਂ, ਠੀਕ ਆ। ਅੱਜ ਇਹਨੂੰ ਚੇਤਾ ਆ ਗਿਆ 4 ਸਾਲਾਂ ਬਾਅਦ,
ਜੀ ਜੀ ਜੀ।
ਠੀਕ ਹੈ। ਉੱਥੇ ਸਾਰਾ ਕੁਛ ਇਹਨੇ ਉੱਥੇ ਕੇਸ ਦੇ ਵਿੱਚ ਇਹ ਨਹੀਂ ਪਹੁੰਚਦੀ ਵੀ ਤਰੀਕਾ, ਇਹਨੇ ਕੇਸ ਲਾਇਆ ਉੱਥੇ ਬਿਲਕੁਲ ਇੱਕ ਵੀ ਤਰੀਕ ਤੇ ਨਹੀਂ ਪਹੁੰਚੀ।
ਨਹੀਂ, ਉਹ ਤਾਂ ਚਲੋ ਅਗਲੇ ਦੇ ਪੇਰੈਂਟਸ ਪਹੁੰਚਦੇ ਨੇ, ਪਾਵਰ ਆਫ ਅਟਾਰਨੀ ਨੇ ਨਾ ਉਹ।
ਹਾਂਜੀ ਹਾਂਜੀ ਹਾਂਜੀ
ਉਹ ਜਾ ਰਹੇ ਨੇ, ਉਹਨਾਂ ਦਾ ਐਡਵੋਕੇਟ ਨਾ ਕਰ ਰਿਹਾ।
ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਜੀ, ਇਹ ਗੱਲ ਹੈ, ਕੋਈ ਅਸੀਂ ਮੈਰਿਜ ਨਹੀਂ ਹਜੇ ਕਰਾਈ, ਠੀਕ ਹੈ। ਜੋ ਕਹਿੰਦੀ ਹੈ ਨਾ ਇਹਨੇ ਚੂੜਾ ਪਾਇਆ, ਬਿੰਦੀ ਲਾਈ, ਮੈਂ ਆਪਣੇ ਸ਼ੌਂਕ ਤੇ ਥੋੜੀ ਲਾਉਣੀ ਆ।
ਹਾਂ।
ਹਾਂ, ਸਿੱਧੀ ਗੱਲ ਆ, ਮੈਂ ਆਪਣੇ ਸ਼ੌਂਕ ਤੇ ਥੋੜੀ ਲਾਉਣੀ ਆ। ਮੈਂ ਆਪਣੇ ਘਰਦਿਆਂ ਨੂੰ ਕਿਹਾ ਵੀ ਮੈਂ ਲਾਉਣਾ, ਫਿਰ ਮੈਂ ਬਾਹਰ ਅੰਦਰ ਕੰਮ ਤੇ ਜਾਂਦੀ ਆ, ਠੀਕ ਆ।
ਜੀ। ਜੀ।
ਅਸੀਂ ਦੋਨੋਂ ਕੰਮ ਕਰਦੇ ਆ, ਭੰਗੜੇ ਦਾ ਕੰਮ ਆ ਸਾਡਾ।
ਜੀ ਜੀ ਜੀ।
ਠੀਕ ਆ, ਮੈਂ ਆਪਣੇ ਸ਼ੌਂਕ ਤੇ ਤੋਰਨਾ, ਮੈਂ ਬਿੰਦੀ ਆਪਣੇ ਚੂੜੀ ਚੂੜੇ, ਉਹ ਚੂੜੀਆਂ ਆ, ਉਹ ਚੂੜੇ ਤੇ ਸਾਡੇ ਲਿਵ ਰਿਲੇਸ਼ਨ 'ਚ ਰਹਿੰਦੇ ਅਸੀਂ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਹਾਂ।
ਮੈਂ ਕਿਹੜਾ ਮੁੱਕਰਦੀ ਰਹਿੰਦੇ, ਜੇ ਮੈਂ ਜੱਜ ਦੇ ਮੂਹਰੇ ਜਿਹਨੂੰ ਪੋਚ ਕਰਦਾ ਕਹਿੰਦਾ ਭਾਜੀ ਮੈਂ ਇਹਦੇ ਅੱਗੇ ਖੜੀ ਹਾਂ ਇਸ ਮੁੰਡੇ ਦੇ, ਮੈਂ ਪਿੱਛੇ ਨਹੀਂ ਹਟੀ, ਕਿਉਂਕਿ ਇਹਨਾਂ ਵਰਗੀਆਂ ਲਫੰਡਰਾਂ ਵਰਗੀਆਂ ਕੁੜੀਆਂ ਨਾ ਇਸ ਮੁੰਡੇ ਦੀ ਜ਼ਿੰਦਗੀ ਖਰਾਬ ਕਰਕੇ ਚੱਲ ਜਾਂਦੀਆਂ।
ਹੂੰ। ਜੀ। ਜੀ। ਜੀ ਜੀ ਜੀ। ਦੇਖੋ,
ਠੀਕ ਆ, ਉਹਨੇ ਆਪਣਾ ਨਹੀਂ ਦੱਸਿਆ ਉਹਨੇ।
ਨਹੀਂ, ਤੁਹਾਡੇ ਕੋਲੇ ਉਹਨਾਂ ਦੀ ਜਿਹੜੀ ਸੈਕਿੰਡ ਮੈਰਿਜ ਦੀ ਤੁਹਾਡੇ ਕੋਲ ਕੋਈ ਐਵੀਡੈਂਸ ਹੈ?
ਪਤਾ ਨਹੀਂ ਹੈ, ਇਹਨਾਂ ਦੀ ਪੰਚਾਇਤ ਦੇ ਵਿੱਚ ਗੱਲ ਹੋਈ ਸੀਗੀ, ਮੈਨੂੰ ਇਹਨਾਂ ਨੇ ਦੱਸਿਆ ਸੀ ਆਪਣੇ ਮੂੰਹੋਂ।
ਜੀ।
ਹਾਂਜੀ, ਇਹ ਹੋਇਆ ਸੀਗਾ।
ਅੱਛਾ ਜੀ। ਸਾਡੇ ਕੋਲੇ ਸਾਡੇ ਦਫ਼ਤਰ ਆ ਸਕਦੇ ਹੋ?
ਹਾਂਜੀ,
ਕਦੋਂ ਆ ਸਕਦੇ ਹੋ ਜੀ?
ਮੈਂ ਕਹਿੰਦੀ ਮੇਰੀ ਗੱਲ ਸੁਣੋ, ਮੇਰਾ ਵੀ ਬ੍ਰਦਰ ਨਾਲ ਲੈ ਕੇ ਫਿਰ ਆਉਂਦੀ ਹਾਂ।
ਹਾਂ ਹਾਂ, ਤੁਸੀਂ ਮੈਨੂੰ ਉਹਨਾਂ ਦਾ ਨੰਬਰ ਦੇ ਦਿਓ ਕੋਈ।
ਠੀਕ ਹੈ ਜੀ।
ਹਾਂ, ਦੇ ਦਿਓ, ਕੋਈ ਦਿੱਕਤ ਨਹੀਂ।
ਹਾਂਜੀ, ਮੈਂ ਨੰਬਰ ਵੀ ਮੈਂ ਫੋਨ ਚੱਕਿਆ ਨਹੀਂ ਹੈਗਾ ਉਹਨਾਂ ਨੇ, ਮੈਂ ਗੱਲ ਕਰਕੇ ਮੈਂ ਡਾਇਰੈਕਟ ਨਾਲ ਹੀ ਤੁਹਾਨੂੰ ਫੋਨ ਕਰਦੀ ਹਾਂ।
ਠੀਕ ਹੈ ਜੀ।
ਓਕੇ ਜੀ।
ਓਕੇ ਜੀ।
Okay sir.
ਉਸ ਦਾ ਮੋਬਾਈਲ ਸਵਿਚ ਆਫ ਮਿਲਿਆ, ਪਰ ਉਸ ਦੇ ਪਿਤਾ ਨਾਲ ਗੱਲਬਾਤ ਹੋਣ ਤੋਂ ਬਾਅਦ ਸੁਖਵਿੰਦਰ ਸਮੇਤ ਉਸ ਲੜਕੀ ਦੇ ਆਈ ਫੋਨ ਕਾਲ ਰਾਹੀਂ ਸੁਖਵਿੰਦਰ ਨਾਲ ਗੱਲਬਾਤ ਹੋਣ ਤੇ ਉਸ ਨੇ ਕਿਹਾ ਕਿ ਉਹ ਕੈਮਰੇ ਮੂਹਰੇ ਆ ਕੇ ਵੀ ਆਪਣਾ ਪੱਖ ਰੱਖ ਸਕਦਾ ਹੈ। ਉਸ ਨੇ ਅਗਲੇ ਦਿਨ ਮਿਲ ਕੇ ਸਾਰੀ ਗੱਲ ਦਾ ਜਵਾਬ ਦੇਣ ਦੀ ਗੱਲ ਕਹੀ, ਪਰ ਹੁਣ ਆਪਣਾ ਜਵਾਬ ਦੇਣ ਤੋਂ ਸਾਫ਼।